ਬੀਤੀ ਰਾਤ ਨੈਸ਼ਨਲ ਹਾਈਵੇ ਤੇ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਇੱਕ ਤੇਜ਼ ਰਫ਼ਤਾਰ ਟਰੱਕ ਦੇ ਵੱਲੋਂ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਨੂੰ ਟੱਕਰ ਮਾਰੀ ਜਾਂਦੀ ਹੈ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਤੇਜ਼ ਰਫ਼ਤਾਰ ਟਰੱਕ ਜਿਹੜਾ ਉਹ ਇਸ ਬੱਸ ਨੂੰ ਟੱਕਰ ਮਾਰਦਾ, ਜਿਸ ਦੇ ਵਿੱਚ ਤਕਰੀਬਨ ਸੱਠ ਸਵਾਰੀਆਂ ਸਵਾਰ ਸੀ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਨੂੰ ਜਦੋਂ ਟੱਕਰ ਲੱਗਦੀ ਹੈ ਤਾਂ ਸੱਠ ਸਵਾਰੀਆਂ ਜਿਹੜੀਆਂ ਸੀ ਤਕਰੀਬਨ ਇਸ ਬੱਸ ਦੇ ਵਿੱਚ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਪੱਚੀ ਤੋਂ ਤੀਹ ਸਵਾਰੀਆਂ ਜਿਹੜੀਆਂ ਨੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ ਦਾ ਨੇੜਲੇ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਅ, ਦੱਸ ਦਿੰਦੇ ਹਾਂ ਕਿ ਇਸ ਬੱਸ ਦੇ ਵਿੱਚ ਅ, ਜਿਹੜੇ ਲੋਕ ਨੇ ਜਿਹੜੇ ਯੂਪੀ ਬਿਹਾਰ ਤੋਂ ਪੰਜਾਬ ਦੇ ਵਿੱਚ ਲੇਬਰ ਕੰਮ ਕਰਨ ਲਈ ਆਉਂਦੀ ਹੈ ਉਹ ਸਵਾਰ ਸੀ, ਤੇ ਜਿਨ੍ਹਾਂ ਦੇ ਵਿੱਚੋਂ ਤਕਰੀਬਨ ਤੀਹ ਸਵਾਰੀਆਂ ਜਿਹੜੀਆਂ ਨੇ, ਤੀਹ ਯੂਪੀ ਤੋਂ ਬਿਹਾਰ ਤੋਂ ਆਈ ਹੋਈ ਲੇਬਰ ਜਿਹੜੀ ਹੈ ਉਹ ਜ਼ਖਮੀ ਦੱਸੀ ਜਾ ਰਹੀ ਹੈ, ਜਿਨ੍ਹਾਂ ਦਾ ਨੇੜਲੇ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਗੱਡੀਆਂ ਜਿਹੜੀਆਂ ਨੇ, ਵਾਹਨ ਜਿਹੜੇ ਨੇ ਪੂਰੇ ਤਰੀਕੇ ਦੇ ਨਾਲ ਨੁਕਸਾਨੇ ਜਾ ਚੁੱਕੇ ਨੇ। ਤਸਵੀਰਾਂ ਕਾਫੀ ਜ਼ਿਆਦਾ ਭਿਆਨਕ ਨੇ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਕਿਸ ਤਰੀਕੇ ਦੇ ਨਾਲ ਹਾਦਸਾ ਜਿਹੜਾ ਵਾਪਰਿਆ ਹੋਵੇਗਾ। ਇਹ ਤਸਵੀਰਾਂ ਸਾਫ਼ ਬਿਆਨ ਕਰ ਰਹੀਆਂ ਨੇ ਕਿੰਨਾ ਭਿਆਨਕ ਸੜਕ ਹਾਦਸਾ ਜਿਹੜਾ ਉਸ ਵੇਲੇ ਵਾਪਰਿਆ ਹੋਵੇਗਾ ਜਦੋਂ ਤੇਜ਼ ਰਫ਼ਤਾਰ ਟਰੱਕ ਜਿਹੜਾ ਹੈ ਉਹ ਇਸ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਨੂੰ ਟੱਕਰ ਮਾਰਦਾ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਜ਼ਖਮੀਆਂ ਦਾ ਨੇੜਲੇ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਤੇ ਉੱਥੇ ਹੀ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਵੀ ਕੀਤੀ ਜਾ ਰਹੀ ਹੈ।
वो वहाँ पे उतर रहे थे हम लोग, वहाँ पे कोई चीज़ पीछे आवाज़ कर कर गया बस का।
हाँ। अच्छा, कहाँ कहाँ से आ रहे थे?
अब आ रहे हैं बेतिया जिला से।
बिहार से?
हाँ जी, बिहार से।
कौन से जिले से?
बेतिया जिला।
सभी खन्ना में उतरने वाले थे?
हाँ जी।
जी, बगहा क्षेत्र से हमने चढ़े थे।
अच्छा।
हाँ जी।
कितने बंदे थे बस में?
यहाँ तो हम लोग तीस बंदे थे, तीस बंदे यहाँ पे थे।
अच्छा, कैसे हुआ हादसा?
वहाँ गाड़ी रोका था, हम लोग सब उतारे रहे थे।
हाँ।
सब लोग उतर गए थे, उसमें पाँच छः लोग बच गए थे।
अच्छा।
तब तक एक बार बम जैसा किया तो आवाज़ किया।
अच्छा, पीछे से कुछ?
पीछे से कर दिया। बस का बहुत रोकाई किया, फिर भी बस नहीं रुका, जाकर उधर आके पोल में लड़ गया।
अच्छा।
इस करके किसी का हाथ टूट गया है, किसी का पाँव टूट गया है, किसी का सर टूट गया है, फूट गया है।
हाँ।
हमारा भी माथा में चोट लग गया है, दर्द है, ज़्यादा चोट लगा हुआ है।
कि, कितने बंदे थे बस में लगभग?
लगभग बंदे इसमें थे तीस।
तीस।
हाँ।
अच्छा, औरतें भी थी?
औरत एक थी।
अच्छा।
उसका ही अभी पाँच छः महीने का बच्चे थे।
अच्छा।
जी।
बच्चे भी थे बस में?
जी।
सभी एक जगह से ही आ रहे थे?
सब नहीं, ये कुछ इधर से बैठे थे यूपी साइड से।
हाँ।
हम लोग बिहार साइड से थे।
हाँ।
तो उसका भी पति बुरे हाल से घायल है।
अच्छा।
और उसका बच्चे और उसका बीवी बच गई है।
ठीक है।
जी।
जख्मी है सभी बंदे?
सब बंदे जख्मी है जी।
और बस वो लगा था और बस पीछे से आके ट्रक मार दिया।
अच्छा।
आधा आदमी उतर गया, आधा आदमी उसी में रहा था।
अच्छा, बस में थे बंदे?
हाँ हाँ।
कहाँ से आ रही थी बस?
बस ये इसी तरह है चौतरवा बिहार से।
अच्छा, सारे बंदे एक ही जगह से आ रहे थे?
हाँ, सारी उधर का है, बिहार के लोग।
कितने बंदे होंगे बस में लगभग?
उसमें बुझिए पैंसठ वो सीट है, पैंसठ वो।
पैंसठ?
हाँ।
अच्छा, पैंसठ बंदे थे कि या ज़्यादा थे उससे?
वो में दो तीन बंदे ज़्यादा था।
अच्छा, बच्चे थे या अ, औरतें भी थी?
और बंदे पीछे उतर गया।
हाँ।
और बंदे यहाँ उतर और लुधियाना का था।
अच्छा, पंजाब में अ, काम के लिए आए हो जैसे? अ,
हाँ, जसबीर सरदार को लिए रावनी पिन।
अच्छा, अ, वो धान की खेती के लिए?
हाँ जी।
सभी अ, उसी के लिए आए हैं?
हाँ, सारी आदमी उसी के लिए है।
ਜੀ ਅਸੀਂ ਹਸਪੀਟਲ 'ਚ ਬੈਠੇ ਸੀ, ਇੱਕਦਮ ਖੜਕੇ ਦੀ ਆਵਾਜ਼ ਆਈ ਬਿਜਲੀ ਦੇ, ਸਭ ਨੂੰ ਪਟਾਕੇ ਪਏ ਨੇ। ਜਦ ਦੇਖਿਆ ਜੀ ਬੱਸ ਖੰਭੇ ਦੇ ਵਿੱਚ ਫਸੀ ਵੀ ਹੈ, ਟਰੱਕ ਟਰੱਕ ਖੜਿਆ ਪਿਆ ਸੀ ਨਾਲ ਵੀ ਬੱਸ ਖੜੀ ਵੀ ਸੀ, ਟਰੱਕ ਬਹੁਤ ਤੇਜ਼ ਸੀ, ਇੱਕਦਮ ਦੋਨਾਂ ਦੀ ਟੱਕਰ ਵੱਜੀ। ਭਈਏ ਘੱਟ ਤੋਂ ਘੱਟ ਵੀਹ ਪੱਚੀ ਸੀ ਜੀ। ਇਹ ਬਿਹਾਰ ਤੋਂ ਆ ਰਹੇ ਸੀ ਝੋਨਾ ਝੂਨਾ ਲਾਉਣ ਵਾਸਤੇ।
ਟਾਇਰ ਪੈਂਚਰ ਹੋ ਗਿਆ ਟਰੱਕ ਦਾ?
ਟਰੱਕ ਦਾ ਟਾਇਰ ਪੈਂਚਰ ਹੋ ਗਿਆ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਦੇਖੋ ਜੀ, ਸੱਟਾਂ ਫੇਟਾਂ, ਸਾਰੇ ਬੰਦੇ ਜ਼ਖਮੀ ਨੇ ਜੀ, ਡਰਾਈਵਰ ਵੀ ਜ਼ਖਮੀ ਹੈ, ਸਾਰੇ ਜ਼ਖਮੀ ਨੇ ਜੀ। ਸਾਰਿਆਂ ਨੂੰ ਸਾਡੀ ਆਪਣੀ ਵੈਨ ਖੜੀ ਸੀ, ਸਾਰਿਆਂ ਨੂੰ ਚੱਕ ਚੱਕ ਕੇ ਅਸੀਂ ਸਿਵਲ ਹਸਪਤਾਲ 'ਚ ਲੈ ਕੇ ਗਏ ਹਾਂ।
ਤੇ ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ ਸਰ ਜੀ ਘਟਨਾ ਹੈਗੀ ਹੈ ਜੀ ਹੁਣ ਤੋਂ ਦਸ ਮਿੰਟ ਪਹਿਲਾਂ ਦੀ ਗੱਲ ਹੈ ਜੀ, ਯਾਨੀ ਕਿ ਬਾਰਾਂ ਵੱਜ ਕੇ ਤੀਹ ਪੈਂਤੀ ਮਿੰਟ ਦੀ ਗੱਲ ਹੈ, ਸਾਢੇ ਕੁ ਬਾਰਾਂ ਦੀ ਗੱਲ ਹੈ ਜੀ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੁਛ ਨਹੀਂ ਹੋਇਆ ਜੀ, ਬਚਾਅ ਹੋ ਗਿਆ ਪਰਮਾਤਮਾ ਦੀ ਕਿਰਪਾ ਨਾਲ ਜੀ।
ਕਿੰਨੇ ਕੁ ਲੋਕਾਂ ਦੇ ਸੱਟਾਂ ਲੱਗੀਆਂ ਨੇ?
ਘੱਟ ਤੋਂ ਘੱਟ ਜੀ ਪੱਚੀ ਤੀਹ ਜਾਣੇ ਹੈਗੇ ਨੇ ਜੀ।
ਤੇ ਪੁਲਿਸ ਪਹੁੰਚ ਗਈ ਉਹ?
ਪੁਲਿਸ ਮੌਕੇ 'ਤੇ ਪਹੁੰਚ ਗਈ, ਇੱਕ ਸੌ ਬਾਰਾਂ 'ਤੇ ਫੋਨ ਕਰਤਾ, ਇੱਕ ਸੌ ਅੱਠ 'ਤੇ ਫੋਨ ਕਰਤਾ ਜੀ।
ਭਾਜੀ, ਕਿੰਨੇ ਕੁ ਹਾਦਸੇ 'ਚ ਜ਼ਖਮੀ ਹੋਏ ਨੇ, ਕੁਝ ਹੈ ਅੰਦਾਜ਼ਾ?
ਹੋ ਗਏ ਹੋਣਗੇ ਜੀ ਤਕਰੀਬਨ ਪੰਦਰਾਂ ਵੀਹ ਕੁ ਬੰਦੇ ਹੈਗੇ ਨੇ, ਬਾਰਾਂ ਤੇਰਾਂ ਛੱਡ ਕੇ ਆਂਦੇ ਆ ਜੀ ਅਸੀਂ।
ਕਿੰਨੇ ਕੁ ਤੁਸੀਂ ਐਂਬੂਲੈਂਸ ਤੁਹਾਡੀ ਹੈ ਇਹ?
ਹਾਂਜੀ ਹਾਂਜੀ, ਆਪਦੀ ਆ ਜੀ। ਜ਼ਖਮੀਆਂ ਦੇ ਖਾਸੀਆਂ ਡਰਾਈਵਰ ਤੇ ਬਾਕੀ ਬੱਸ ਦੀਆਂ ਸਵਾਰੀਆਂ ਦੇ ਸੱਟਾਂ ਲੱਗੀਆਂ ਨੇ ਜ਼ਿਆਦੀਆਂ।
ਅੱਛਾ, ਬੱਚੇ ਬੁੱਚੇ ਵੀ ਨੇ ਵਿੱਚ ਜ਼ਖਮੀਆਂ 'ਚ?
ਬੱਚੇ ਇੱਕ ਅੱਧਾ ਬੱਚਾ ਹੈਗਾ ਜੀ, ਦੋ ਬੱਚੇ ਨੇ।
ਅੱਛਾ, ਔਰਤਾਂ?
ਔਰਤਾਂ ਵੀ ਹੈਗੀਆਂ, ਪੰਜ ਛੇ ਔਰਤਾਂ ਨੇ ਜੀ।
ਹੈਗੀਆਂ ਨੇ ਜ਼ਖਮੀ?
ਹਾਂਜੀ ਹਾਂਜੀ।
ਕੀ ਨਾਮ ਹੈ ਤੁਹਾਡਾ?
ਅਨੁਰਾਗ ਨਾਮ ਹੈ ਜੀ ਮੇਰਾ।
ਤੇ ਕੀ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਸਰ, ਅਸੀਂ ਇੱਧਰੋਂ ਆ ਰਹੇ ਸੀਗੇ ਜੀ, ਮੈਂ ਘਰ ਜਾ ਰਿਹਾ ਸੀਗਾ ਮੈਂ ਰੈਸਟੋਰੈਂਟ ਕਲੋਜ਼ ਕਰਕੇ, ਅਤੇ ਅਸੀਂ ਦੇਖਿਆ ਵੀ ਇੱਧਰ ਐਕਸੀਡੈਂਟ ਹੋਇਆ ਹੋਇਆ ਸੀਗਾ ਜੀ। ਅਤੇ ਜੋ ਆਪਾਂ ਨੂੰ ਸਵਾਰੀਆਂ, ਬੱਸ ਦੀਆਂ ਸਵਾਰੀਆਂ ਸੀਗੀਆਂ, ਉਹਨੇ ਉਹਨਾਂ ਦੀ ਜਾਣਕਾਰੀ ਦੇ ਨਾਲ ਉਹਨਾਂ ਨੇ ਦੱਸਿਆ ਕਿ ਅਸੀਂ ਇੱਥੇ ਕੱਟ 'ਤੇ ਗ- ਬੱਸ ਖੜ੍ਹਾ ਕੇ ਸਵਾਰੀਆਂ ਉਤਾਰ ਰਹੇ ਸੀ। ਪਿੱਛੋਂ ਘੋੜਾ ਟਰਾਲਾ ਆਇਆ ਜੀ, ਉਹਨੇ ਆ ਕੇ ਵਿੱਚ ਹਿੱਟ ਕੀਤਾ ਅਤੇ ਬੱਸ ਦੇ ਵਿੱਚ ਜਦੋਂ ਹਿੱਟ ਹੋਇਆ, ਉਹ ਸਿੱਧੀ ਜਾ ਕੇ ਉੱਧਰ ਟਰਾਂਸਫਾਰਮ 'ਚ ਵੱਜੀ ਹੈ ਜੀ।
ਉਹ ਟਰਾਂਸਫਾਰਮ ਦੇ ਵਿੱਚ ਵੱਜਣ ਨਾਲ ਸਪਾਰਕ ਹੋ ਕੇ ਉਹਨੂੰ ਗੱ- ਬੱਸ ਨੂੰ ਅੱਗ ਲੱਗ ਗਈ। ਔਨ the spot ਆਪਣੇ ਸਾਰੇ ਟੀਮ ਇਹਨਾਂ ਨੇ, ਜਿਹੜੀ ਵੀ ਪੁਲਿਸ ਦੀ ਹੋ ਗਈ ਜਾਂ ਫਾਇਰ ਬ੍ਰਿਗੇਡ ਹੋ ਗਈ, ਜਿਹੜੇ ਨਵੀਂ ਭਰਤੀ ਜਿਹੜੇ ਐਸ ਐਸ ਐਫ ਐਕਸ ਜਿਹੜੇ ਵੀ ਨੇ, ਇਹਨਾਂ ਨੇ ਸਭ ਕੰਟਰੋਲ ਕੀਤਾ। ਉਸ ਤੋਂ ਬਾਅਦ ਹੁਣ ਸਾਰੇ ਲੱਗੇ ਹੋਏ ਆ ਜੀ, ਜਿੰਨੇ ਵੀ ਰੋਡ 'ਤੇ ਆ ਰਹੇ ਸੀਗੇ, ਜਿੰਨੇ ਵੀ ਜਨਤਾ ਆ ਰਹੀ ਹੈ, ਜਿੰਨੇ ਵੀ ਲੋਕ ਆ ਰਹੇ ਨੇ, ਸਭ ਸਾਰੇ ਹੈਲਪ ਕਰਕੇ ਸਭ ਮਤਲਬ ਕਿ ਕੰਟਰੋਲ ਕਰਨ ਦੀ ਸਾਰੇ ਕੋਸ਼ਿਸ਼ ਕਰ ਰਹੇ। ਬਾਕੀ ਸਾਰੀ ਟਰੈਫਿਕ ਕੰਟਰੋਲ ਕਰਤੀ ਇਹਨਾਂ ਨੇ।
ਤੇ ਕਿੰਨੇ ਕੁ ਲੋਕਾਂ ਦੇ ਸੱਟਾਂ ਵੱਜੀਆਂ ਨੇ?
ਸਰ, ਨੀਅਰ ਅਬਾਊਟ ਮੇਰੇ ਹਿਸਾਬ ਨਾਲ ਤਾਂ ਜੀ ਦਸ ਕੁ ਬੰਦੇ ਦੀ, ਦਸ ਬਾਰਾਂ ਬੰਦੇ ਦੀ ਤਾਂ ਸੱਟਾਂ ਪ੍ਰੋ ਵੱਜੀਆਂ ਹੀ ਵੱਜੀਆਂ ਨੇ ਜੀ। ਬਾਕੀ ਸ਼ਾਇਦ ਇੱਕ ਇੱਕ ਅੱਧੀ ਜਾਨ ਨੂੰ ਖਤਰਾ ਵੀ ਹੋ ਸਕਦਾ, ਇੰਨਾ ਕੁ ਜ਼ਰੂਰ ਹੈਗਾ ਜੀ। ਬਾਕੀ ਦੇਖੋ ਜੋ ਸਵੇਰੇ ਰਿਪੋਰਟ ਆਉਂਦੀ ਹੈ ਜੀ, ਜੋ ਵੀ ਸਰ ਦੱਸਣਗੇ ਮੌਕੇ ਦੀ ਜਿਹੜੀ ਵੀ ਗੱਲ ਹੈ। ਬਾਕੀ ਅਸੀਂ ਜੋ ਸਾਡੇ ਵੱਲੋਂ ਹੋ ਸਕਿਆ ਆਪਾਂ ਪੂਰੀ ਹੈਲਪ ਕੀਤੀ ਹੈ ਜੀ ਸਾਰਿਆਂ ਦੀ। ਵੀ ਅਸੀਂ ਤਾਂ ਆਪਣਾ ਘਰ ਜਾ ਰਹੇ ਸੀਗੇ, ਜਾਂਦੇ ਜਾਂਦੇ ਅਸੀਂ ਦੇਖਿਆ ਵੀ ਚਲੋ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਬੱਸ ਵਾਲੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਠੀਕ।
ਉਹ ਹੁਣ ਪਤਾ ਨਹੀਂ ਗਲਤੀ ਕਿਹਦੀ ਹੈ ਜੀ, ਇਹ ਤਾਂ ਹੁਣ ਦੇਖੋ ਕੀ ਬਣਦਾ ਜੀ। ਅਸੀਂ ਤਾਂ ਕਿਉਂਕਿ ਬਾ ਥੋੜ੍ਹੀ ਦੇਰ ਬਾਅਦ 'ਚ ਹੀ ਪਹੁੰਚੇ ਹਾਂ ਇਹ ਆਪਾਂ, ਮੇਰੇ ਖਿਆਲ ਨਾਲ ਉਸ ਟਾਈਮ ਦਸ ਕੁ ਮਿੰਟ ਹੋ ਚੁੱਕੇ ਸੀ ਐਕਸੀਡੈਂਟ ਨੂੰ ਜਦੋਂ ਅਸੀਂ ਇੱਥੇ ਪਹੁੰਚੇ। ਅਤੇ ਇੱਥੇ
ਕਿਹੋ ਜਿਹੇ ਹਾਲਾਤ ਸੀ ਜਦੋਂ ਤੁਸੀਂ ਉਰੇ ਪਹੁੰਚੇ ਹੋ?
ਸਰ ਉਰੇ ਸਾਰੇ ਜ਼ਖਮੀ ਪਏ ਸੀ, ਦਸ ਤੋਂ ਪੰਦਰਾਂ ਬੰਦੇ ਜ਼ਖਮੀ ਸੀਗੇ। ਉਹਦੇ ਵਿੱਚੋਂ ਇੱਕ ਅੱਧਾ ਹੀ ਮੇਰੇ ਖਿਆਲ ਨਾਲ ਇੱਕ ਅੱਧਾ ਹੀ ਬੰਦਾ ਥੋੜ੍ਹਾ ਜਿਹਾ ਐਮਰਜੈਂਸੀ 'ਚ ਹੋਊਗਾ, ਬਾਕੀ ਸਾਰੇ ਫੱਟੜ ਹੀ ਸੀਗੇ ਜੀ।
ਬੱਚੇ ਔਰਤਾਂ ਵੀ ਸੀਗੀਆਂ ਬੱਸਾਂ?
ਹਾਂਜੀ, ਬੱਚੇ ਔਰਤਾਂ ਵੀ ਸੀਗੀਆਂ, ਨੌਜਵਾਨ ਸੀ, ਪਰ ਬੱਚੇ ਔਰਤਾਂ ਦੇ ਵਿੱਚੋਂ ਮੈਨੂੰ ਕੋਈ ਨਹੀਂ ਜ਼ਖਮੀ ਦਿਖਿਆ। ਮੇਨਲੀ ਜਿਹੜੇ ਮੈਨਸ ਸੀਗੇ ਉਹ ਥੋੜ੍ਹੇ ਜ਼ਿਆਦਾ ਜ਼ਖਮੀ ਸੀਗੇ। ਹਾਂਜੀ।
ਇਹ ਜਿਹੜੀ ਬੱਸ ਇੱਕ ਮਹਾਂਕਾਲ ਦੀ ਸਵਾਰੀਆਂ ਲੈ ਕੇ ਜਾ ਰਹੀ ਸੀਗੀ, ਰੋਡ ਦੇ ਉੱਤੇ ਆਪਣੇ ਸਿਵਲ ਹਸਪਤਾਲ ਦੇ ਸਾਹਮਣੇ ਖੜੀ ਸੀਗੀ। ਪਿੱਛੋਂ ਇੱਕ ਟਰੱਕ ਦਾ ਟਾਇਰ ਫਟਣ ਕਾਰਨ ਟਰੱਕ ਨੇ ਪਿੱਛੋਂ ਹਿੱਟ ਕੀਤਾ। ਇਹਦੇ ਵਿੱਚ ਵੀਹ ਪੱਚੀ ਬੰਦੇ ਜ਼ਖਮੀ ਹੋਏ ਨੇ, ਉੱਦਾਂ ਕੈਜੁਅਲਟੀ ਤੋਂ ਬਚਾਏ। ਜ਼ਖਮੀਆਂ ਨੂੰ ਸਿਵਲ ਹਸਪਤਾਲ ਖੰਨਾ ਵਿੱਚ ਦਾਖਲ ਕਰਾਇਆ ਗਿਆ।
ਤੇ ਰੋਡ ਵਗੈਰਾ ਕਲੀਅਰ ਹੋ ਗਏ ਜੀ?
ਰੋਡ ਕਲੀਅਰ ਹੋ ਗਿਆ। ਟਰੱਕ ਨੂੰ ਅਸੀਂ ਆਪਣੇ ਕ੍ਰੇਨ ਦਾ ਪ੍ਰਬੰਧ ਕਰਕੇ ਪਿੱਛੇ ਹਟਾ ਰਹੇ ਹਾਂ। ਬਾਕੀ ਟ੍ਰੈਫਿਕ ਚੱਲ ਰਹੀ ਹੈ।
ਤੇ ਬਾਕੀ ਕੋਈ ਕੈਜੂਅਲਟੀ ਵਗੈਰਾ ਤਾਂ?
ਬਾਕੀ ਅ, ਆਪਣੇ ਦੋ ਤਿੰਨ ਬੰਦੇ ਸੀਰੀਅਸ ਨੇ, ਉਹਨਾਂ ਦਾ ਇਲਾਜ ਚੱਲ ਰਿਹਾ।